ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਤੁਸੀਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ। ਲਓ ਜੀ, ਕਣਕ ਤੇ ਚੱਲਦੀ ਆ ਮਸ਼ੀਨ ਆਪਣੀ। ਤੇ ਬਈ ਛੋਲਿਆਂ ਦਾ ਕੰਮ ਹੈਗਾ ਵੀ ਥੋੜਾ ਬਹੁਤਾ ਰਹਿ ਗਿਆ ਬਈ। ਹੁਣ ਆਪਾਂ ਜਵਾਬ ਦੇਤਾ ਛੋਲਿਆਂ ਨੂੰ ਵੀ ਹੁਣ ਛੋਲੇ ਨਹੀਂ ਵੱਢਣੇ, ਕਿਉਂਕਿ ਹੁਣ ਕਣਕ ਦਾ ਕੰਮ ਬਾਈ ਪੂਰੇ ਜੋਰਾਂ ਤੇ ਚੱਲਦਾ। ਛੋਲੇ ਬਾਈ ਹੁਣ ਜਵਾਬ ਤਾਂ ਕਰਕੇ ਦੇ ਰਹੇ ਹਾਂ, ਚਲੋ ਪਹਿਲਾਂ ਤਾਂ ਖੜੇ ਦੀ ਵੀ ਚੱਲ ਵੱਢੀ ਜਾਂਦੇ ਸੀ, ਕੋਈ ਚੱਕਰ ਨਹੀਂ ਹੈ। ਇੱਕ ਬਲੇਡ ਬਹੁਤ ਟੁੱਟ ਰਹੇ ਆ ਬਾਈ, ਫਿੰਗਰਾਂ, ਟੈਨਾਂ, ਕਦੇ ਕੁਛ ਹੋ ਜਾਂਦਾ, ਕਦੇ ਕੁਛ, ਕਦੇ ਫੱਟੀ ਮੁੱਚ ਗਈ ਬਾਈ, ਕਦੇ ਪੱਥਰ ਚੜ ਗਿਆ ਵਿੱਚ, ਬਹੁਤ ਲਹੂਰ ਹੋਤਾ ਮਸ਼ੀਨ ਦਾ। ਹੁਣ ਬਾਈ ਆਪਾਂ ਕਣਕ ਦੇ ਹੀ ਰੱਖਿਆ ਕੰਮ, ਛੋਲਿਆਂ ਵਾਲੇ ਵੀ ਆਉਂਦੇ ਆ ਵੀ ਛੋਲੇ ਵੱਢ ਦਿਓ, ਹੁਣ ਬਾਈ ਆਪਾਂ ਜਵਾਬ ਦੇਤਾ। ਛੋਲਿਆਂ ਨੇ ਬਾਈ ਉਹੀ ਵੱਢਦੇ ਤੇ ਆਪਾਂ ਸਾਰੀ ਦਿਹਾੜੀ 'ਚ ਕਦੇ ਪੰਦਰਾਂ ਕਿੱਲੇ ਵੱਢਦੇ, ਕਦੇ ਕਦੇ ਘੱਟੇ ਰਹਿ ਜਾਂਦੇ ਸੀ। ਹੁਣ ਕਣਕ ਦਾ ਕੰਮ ਚੱਲ ਪਿਆ ਪੂਰਾ। ਅੱਜ ਬਾਈ ਆਪਣੇ ਕੋਲ ਹੈਗਾ ਅਠਾਈ ਕਿੱਲੇ। ਟਾਈਮ ਹੋ ਗਿਆ ਸਾਢੇ ਨੌ, ਮਸ਼ੀਨ ਚੱਲ ਰਹੀ ਆ ਆਪਣੀ। ਇਹ ਆ ਬਾਈ ਦਸ ਕਿੱਲਿਆਂ ਦਾ ਘੇਰਾ ਇੱਕੋ, ਅੱਧਾ ਵੱਢ ਹੋ ਗਿਆ, ਅੱਧਾ ਰਹਿ ਗਿਆ। ਚੱਲ ਰਹੀ ਹੈ ਜੀ ਮਸ਼ੀਨ। ਬਾਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਕਮੈਂਟ ਬਾਈ ਜ਼ਰੂਰ ਕਰੇ ਕਰੋ। ਰਿਕੁਐਸਟ ਆ ਬਾਈ ਹੱਥ ਬੰਨ੍ਹ ਕੇ, ਤੇ ਸਪੋਰਟ ਕਰੋ, ਸ਼ੇਅਰ ਸ਼ੂਰ ਕਰੇ ਕਰੋ ਵੀਰੇ ਵੀਡੀਓ ਨੂੰ। ਜਿਹੜੇ ਮੈਂ ਵੀਰੇ ਵੀਰੇ ਦੇਖਦੇ ਆ, ਭੈਣਾਂ ਦੇਖਦੀਆਂ, ਜਿਹੜੀ ਵੀ ਹੈ, ਕਰੋ ਬਾਈ ਸਪੋਰਟ ਦੱਬ ਕੇ। ਚੈਨਲ ਆਪਣਾ ਵਧੀਆ ਗਰੋ ਹੋ ਗਿਆ ਹੁਣ ਅੱਗੇ ਮਾਲਕ ਦੀ ਕਿਰਪਾ ਨਾਲ ਕੰਮ ਚੱਲਦਾ ਵਧੀਆ। ਹੁਣ ਬਾਈ ਕਣਕ ਦਾ ਕੰਮ ਚੱਲਿਆ ਪਿਆ ਪੂਰੇ ਜੋਰਾਂ ਤੇ। ਪਹਿਲਾਂ ਠੰਡਾ ਹੋਲੀ ਦੇ ਬਾਅਦ ਕਹਿੰਦੇ ਸੀ ਇਹ ਵੀ ਹੋਲੀ ਦੇ ਬਾਅਦ ਕਹਿੰਦੇ ਵੀ ਪੂਰਾ ਚੱਲੂ, ਉਹੀ ਕੰਮ ਆ ਬਾਈ ਹੋਲੀ ਦੇ ਦੂਏ ਦਿਨ। ਆਪਣੀ ਤਾਂ ਬਾਈ ਪਹਿਲਾਂ ਇਹ ਕਹਿੰਦੇ ਸੀ ਵੀ ਚਲਾਉਣੀ ਨਹੀਂ ਹੋਲੀ ਨੂੰ, ਆਪਣੀ ਹੋਲੀ ਵਾਲੇ ਦਿਨ ਵੀ ਚੱਲੀ, ਹੋਲੀ ਦੇ ਦੂਏ ਦਿਨ ਵੀ ਚੱਲੀ ਛੋਲਿਆਂ 'ਚ, ਪਰ ਹੁਣ ਫਿਰ ਕਣਕ 'ਚ ਚੱਲਦੀ ਆ ਉੱਦਣ ਦੀ ਉਹ। ਲਓ ਜੀ, ਆਪਾਂ ਆਏ ਸੀਗੇ ਚਾਹ ਲੈਣ, ਚਾਹ ਧਰੀ ਵੀ ਆ। ਆ ਬਾਈ ਸਾਡਾ ਕਮਰਾ ਦੇਖ ਲਓ, ਅੱਜ ਮੰਦਰ ਦੇ ਅੰਦਰ, ਕਮਰੇ ਦੇ ਅੰਦਰ ਵੀ ਤੁਹਾਨੂੰ ਦਿਖਾਤਾ। ਆਹ ਤੇ ਗੱਦੇ ਗੁੱਦੇ ਪਏ ਆ, ਕੱਪੜੇ ਪਏ ਆ ਬਾਈ, ਇਹਨਾਂ ਦਾ ਮੰਦਰ ਵਾਲਿਆਂ ਦਾ ਸਮਾਨ ਪਿਆ ਅੱਧਾ ਵਿੱਚੇ, ਉੱਪਰ ਵੀ ਇਹਨਾਂ ਦਾ ਹੀ ਪਿਆ ਸਾਰਾ। ਚਾਹ ਲੈ ਕੇ ਲਾਣੇਦਾਰ ਕਹਿੰਦਾ ਚਾਹ ਪੀਣੀ ਹੈ, ਚਾਹ ਬਣਾ ਕੇ ਲੈ ਕੇ ਚੱਲਦੇ ਆ ਬਸ। ਬਾਈ ਮੌਸਮ ਹੋ ਗਿਆ ਖਰਾਬ ਉਰੇ ਵੀ, ਆਪਣੇ ਪੰਜਾਬ 'ਚ ਵੀ ਦੱਸਿਆ ਵਾ ਮੌਸਮ ਖਰਾਬ, ਉਰੇ ਵੀ ਬੱਦਲ ਜਾਵਾਂ ਬਾਈ ਇੱਧਰ ਤੇ ਚੜਿਆ, ਦੇਖਦੇ ਆ ਖੌਰਾ ਜਾ, ਮੈਨੂੰ ਲੱਗਦਾ ਹਨੇਰੀ ਆਊਗੀ ਜਿਹੜੇ ਹਿਸਾਬ ਨਾਲ ਬਣਿਆ ਵਾ ਮੌਸਮ, ਗੁੰਮ ਵੱਟ ਜਾ ਹੋ ਗਿਆ ਬਾਈ।
ਚਲੋ ਚੱਲਦੇ, ਮਤਲਬ ਹਨੇਰੀ ਹੋ ਬਾਈ, ਜਿੱਥੇ ਤੱਕ ਸੌਰ ਲੱਗਦੇ ਆ ਹਨੇਰੀ ਦੇ ਹੀ ਆ ਵੀ ਹਨੇਰੀ ਆਊਗੀ। ਬਾਕੀ ਦਿਖਾਉਂਗੇ ਤੁਹਾਨੂੰ ਜਿਵੇਂ ਵੀ ਬਣਿਆ ਮੌਸਮ। ਆਪਾਂ ਚੱਲਦੇ ਆਂ ਬਸ ਚਾਹ ਲੈ ਕੇ, ਚਾਹ ਬਣ ਗਈ, ਬਸ ਦਿਖਾਉਂਦੇ ਆ ਤੁਹਾਨੂੰ ਫਿਰ ਉੱਥੇ ਜਾ ਕੇ। ਅੱਜ ਹੁਣ ਚੱਲਦੀ। ਲਓ ਜੀ, ਆਪਣੇ ਨਿਕਲਦੇ ਨਿਕਲਦੇ ਹੀ ਮੀਂਹ ਆ ਗਿਆ। ਦੇਖ ਲਓ ਬੱਦਲ ਗਰਜਦਾ, ਨਾਲੇ ਕਿਣੀਆਂ ਆ ਗਈਆਂ ਮੋਟੀਆਂ ਮੋਟੀਆਂ। ਬੱਦਲ ਦੀ ਜੇ ਗਰਜ ਧਮਕ ਤੁਹਾਨੂੰ ਸੁਣਦੀ ਆ, ਗੜਬੜ ਹੋ ਗਈ ਬਾਈ। ਦੇਖਦੇ ਆ ਹੁਣ ਕੀ ਬਣੂਗਾ। ਹੁਣ ਹਲਾ ਹਲਾ ਹੋਊਗੀ, ਪੜਾਕੇ ਪੈਣਗੇ। ਹੁਣ ਚੱਲੂਗੀ ਰਾਤ ਨੂੰ ਮਸ਼ੀਨ, ਨਹੀਂ ਬਾਈ ਚਲਾਉਂਦੇ ਨਹੀਂ ਉਰੇ। ਅੱਜ ਦੇਖਦੇ ਆ, ਕੋਈ ਕਹੂਗਾ ਮੇਰੀ ਵੱਢੋ, ਕੋਈ ਕਹੂਗਾ ਮੇਰੀ ਵੱਢੋ। ਦੇਖਦੇ ਆ ਬਾਈ ਅੱਜ ਕੀ ਬਣਦਾ। ਮੀਂਹ ਆ ਗਿਆ, ਬੱਦਲ ਹੋ ਗਿਆ ਬਹੁਤ, ਦੇਖ ਲਓ ਪਿੱਛੇ। ਲਓ ਜੀ, ਮੌਸਮ ਹੋ ਗਿਆ ਗੜਬੜ।
ਠੀਕ ਹੈ ਕਰ।
ਚਾਹ ਪਹੁੰਚਦੀ ਕਰਤੀ, ਮਸ਼ੀਨ ਆਪਣੀ ਚੱਲ ਰਹੀ ਆ ਬਾਈ। ਇਹ ਜਿਹੜੇ ਵਢਾਉਣੇ ਤੇ ਉਹਨੂੰ ਵੀ ਜਵਾਬ ਦੇ ਕੇ ਕਹਿੰਦੇ ਕੱਲ ਨੂੰ ਵੱਢੂਗੇ। ਹੁਣ ਆ ਰਹਿ ਗਏ ਬਈ ਦੋ ਢਾਈ ਕਿੱਲੇ ਬਾਬਾ, ਇਹ ਵੱਢ ਕੇ ਪੰਜ ਵਜੇ ਹਜੇ ਹੱਥ ਖੜੇ ਕਰ ਗਏ।
हमने तो नहीं कर रही, हमें तो ना कल कट जाती तीन दिन बाद कटे, हम इकट्ठा रहते हैं तो हो जाते। तीन दिन बाद कटती बात
ਸੁਣ ਲਓ ਬਈ, ਇਹ ਸਮਝ ਆਉਂਦੀ ਹੈ ਮੈਨੂੰ ਤਾਂ ਆਈ ਨਹੀਂ।
दर्शन कटती तो भी ना कहीं भी हम नहीं
ਗੜਬੜ ਹੋ ਗਈ ਬਾਈ। ਬਾਈ ਅੱਜ ਗਰਮੀ ਵੀ ਬਹੁਤ ਸੀ, ਅੱਜ ਸੀਗਾ ਚਾਲੀ ਟੈਂਪਰੇਚਰ, ਸ਼ਾਮ ਨੂੰ ਆ ਗਿਆ ਹੋ ਗਿਆ, ਪਤਾ ਨੀ ਕਿੱਧਰੋਂ ਆ ਗਿਆ ਚੜ ਕੇ।
बस जा जा
ਕਰੂਗਾ ਨਾ ਅੱਜ ਤਾਂ ਰਾਤ ਨੂੰ।
ਹਵਾ ਚੱਲ ਗਈ। हमने तो हाँ चले थे सो जा शुद्ध कह दी थी काट के जे हो जा तो हमने बता दी अब्बा वे भूल गए और अगर भूल गए तो मैं तो बोले में बहुत करनी पड़ेगी।
ਵੱਡਾ ਪਾ ਜਾਂਦਾ ਤਾਂ ਪੈ ਜਾਂਦਾ।